ਬਹੁਤ ਵੱਡਾ ਨੁਕਸਾਨ ਹੋਇਆ ਜੀ। ਉਹਨਾਂ ਬਾਰੇ ਬੋਲਣ ਵਾਸਤੇ ਬਹੁਤ ਸਮਾਂ ਚਾਹੀਦਾ ਹੈ, ਪਰ ਫਿਰ ਵੀ ਮੈਂ ਉਹ ਕਹਿਣਾ ਕਿ ਵਾਹਿਗੁਰੂ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਾਡੇ ਬੜੇ ਬੜੇ ਅੱਛੇ ਸਬੰਧ ਸਨ। ਸਭ ਤੋਂ ਪਹਿਲੀ ਇੰਟਰਵਿਊ ਉਹਨਾਂ ਨੇ ਮੇਰੀ ਕੀਤੀ ਸੀ। ਮੇਰੀ ਤੇ ਉਸ ਤੋਂ ਪਹਿਲਾਂ ਕਦੇ ਇੰਟਰਵਿਊ ਹੋਈ ਨਹੀਂ ਸੀ ਦੂਰਦਰਸ਼ਨ ਤੇ, ਤੇ ਉਹਨਾਂ ਨੇ ਪ੍ਰੋਗਰਾਮ ਬਣਾ ਕੇ ਮੇਰੀ ਇੰਟਰਵਿਊ ਕੀਤੀ, ਉਹ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ, ਜਿਸ ਦੇ ਵਿੱਚ ਬੀਬਾ ਜਿਹੜੇ ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ ਨੀਲੂ, ਉਹ ਵੀ ਸਨ, ਤੇ ਅਸੀਂ ਸਾਰਿਆਂ ਨੇ ਉੱਥੇ ਸਟੇਜ ਤੇ ਛੋਟਾ ਜਿਹਾ ਇੱਕ ਪ੍ਰੋਗਰਾਮ ਬਣਾਇਆ ਔਰ ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ। ਜਦ ਵੀ ਮਿਲਦੇ ਸੀ ਹਮੇਸ਼ਾ ਹਾਸੇ ਖੇਡੇ ਦੇ ਵਿੱਚ ਕੋਈ ਨਾ ਕੋਈ ਯਾਦ ਛੱਡ ਜਾਂਦੇ ਸੀ ਔਰ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜ਼ਿੰਦਾ ਰਹਿਣਗੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਭੱਲਾ ਸਾਹਿਬ ਇੱਕ ਯੋਗ ਸੀ ਜੀ, ਤਿੰਨ ਪੀੜ੍ਹੀਆਂ ਰਾਜ ਕਰਕੇ ਗਏ ਨੇ। ਉਹ ਉਹ ਸਦਾ ਹੀ ਜਿਉਂਦੇ ਆ, ਸਾਡੇ ਵਿੱਚ ਸਦਾ ਹੀ ਜਿਉਂਦੇ ਰਹਿਣਗੇ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਹਿਊਮਨ ਬੀਇੰਗ, ਤੁਸੀਂ ਸਾਰੇ ਮੀਡੀਆ ਨੇ ਦੇਖਿਆ ਵੀ ਇੰਨੀਆਂ ਫੋਟੋ ਮੇਰੇ ਖਿਆਲ ਕਿਸੇ ਕਲਾਕਾਰ ਦੀ ਅੱਜ ਤੱਕ ਲੋਕਾਂ ਨੇ ਨਹੀਂ ਪਾਈਆਂ ਜਿੰਨੀਆਂ ਭੱਲਾ ਸਾਹਿਬ ਦੇ ਸੋਸ਼ਲ ਮੀਡੀਆ ਤੇ ਪਈਆਂ। ਇਹ ਉਹਨਾਂ ਦਾ ਸਤਿਕਾਰ ਆ, ਪਿਆਰ ਆ ਉਹਨਾਂ ਦਾ। ਤੇ ਭੱਲਾ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਉਹਨਾਂ ਆਪਾਂ ਸਦਾ ਯਾਦ ਰੱਖੀਏ ਤੇ ਉਹਨਾਂ ਦੀ ਕੋਈ ਵਧੀਆ ਯਾਦਗਾਰ ਬਣਾਈਏ ਮੋਹਾਲੀ ਦੇ ਵਿੱਚ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਹਾਸੇ ਬਖੇਰਦੀਆਂ ਰਹਿਣ, ਵੰਡਦੀਆਂ ਰਹਿਣ। ਤੇ ਮੈਂ ਦਿਲੋਂ ਸਤਿਕਾਰ ਕਰਦਾ, ਕਿਉਂਕਿ ਉਹ ਮੇਰੇ ਨਾਲ ਅੰਦਰੋਂ ਬਹੁਤ ਜ਼ਿਆਦਾ ਜੁੜੇ ਹੋਏ ਸੀ। ਬੜਾ ਜ਼ਿਆਦਾ ਦੁੱਖ ਵੀ ਹੈ, ਪਰ ਚਲੇ ਸਾਰਿਆਂ ਨੇ ਜਾਣਾ, ਉਹਨਾਂ ਦੀ ਯਾਦ ਸਦਾ ਦਿਲ 'ਚ ਰਹੂਗੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਤੁਹਾਡਾ ਮੀਡੀਆ ਦਾ।
ਬਹੁਤ ਵੱਡਾ ਨੁਕਸਾਨ ਹੋਇਆ ਜੀ। ਉਹਨਾਂ ਬਾਰੇ ਬੋਲਣ ਵਾਸਤੇ ਬਹੁਤ ਸਮਾਂ ਚਾਹੀਦਾ ਹੈ, ਪਰ ਫਿਰ ਵੀ ਮੈਂ ਉਹ ਕਹਿਣਾ ਕਿ ਵਾਹਿਗੁਰੂ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਾਡੇ ਬੜੇ ਬੜੇ ਅੱਛੇ ਸਬੰਧ ਸਨ। ਸਭ ਤੋਂ ਪਹਿਲੀ ਇੰਟਰਵਿਊ ਉਹਨਾਂ ਨੇ ਮੇਰੀ ਕੀਤੀ ਸੀ। ਮੇਰੀ ਤੇ ਉਸ ਤੋਂ ਪਹਿਲਾਂ ਕਦੇ ਇੰਟਰਵਿਊ ਹੋਈ ਨਹੀਂ ਸੀ ਦੂਰਦਰਸ਼ਨ ਤੇ, ਤੇ ਉਹਨਾਂ ਨੇ ਪ੍ਰੋਗਰਾਮ ਬਣਾ ਕੇ ਮੇਰੀ ਇੰਟਰਵਿਊ ਕੀਤੀ, ਉਹ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ, ਜਿਸ ਦੇ ਵਿੱਚ ਬੀਬਾ ਜਿਹੜੇ ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ ਨੀਲੂ, ਉਹ ਵੀ ਸਨ, ਤੇ ਅਸੀਂ ਸਾਰਿਆਂ ਨੇ ਉੱਥੇ ਸਟੇਜ ਤੇ ਛੋਟਾ ਜਿਹਾ ਇੱਕ ਪ੍ਰੋਗਰਾਮ ਬਣਾਇਆ ਔਰ ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ। ਜਦ ਵੀ ਮਿਲਦੇ ਸੀ ਹਮੇਸ਼ਾ ਹਾਸੇ ਖੇਡੇ ਦੇ ਵਿੱਚ ਕੋਈ ਨਾ ਕੋਈ ਯਾਦ ਛੱਡ ਜਾਂਦੇ ਸੀ ਔਰ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜ਼ਿੰਦਾ ਰਹਿਣਗੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
Bhalla ਸਾਹਿਬ ਇੱਕ ਯੋਗ ਸੀ ਜੀ, ਤਿੰਨ ਪੀੜ੍ਹੀਆਂ ਰਾਜ ਕਰਕੇ ਗਏ ਨੇ ਉਹ ਉਹ ਸਦਾ ਹੀ ਜਿਉਂਦੇ ਆ ਸਾਡੇ ਵਿੱਚ, ਸਦਾ ਹੀ ਜਿਉਂਦੇ ਰਹਿਣਗੇ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਹਿਊਮਨ ਬੀਇੰਗ, ਤੁਸੀਂ ਸਾਰੇ ਮੀਡੀਆ ਨੇ ਦੇਖਿਆ ਵੀ ਇੰਨੀਆਂ ਫੋਟੋ ਮੇਰੇ ਖਿਆਲ ਕਿਸੇ ਕਲਾਕਾਰ ਦੀ ਅੱਜ ਤੱਕ ਲੋਕਾਂ ਨੇ ਨਹੀਂ ਪਾਈਆਂ ਜਿੰਨੀਆਂ ਭੱਲਾ ਸਾਹਿਬ ਦੇ ਸੋਸ਼ਲ ਮੀਡੀਆ ਤੇ ਪਈਆਂ। ਇਹ ਉਹਨਾਂ ਦਾ ਸਤਿਕਾਰ ਆ, ਪਿਆਰ ਆ ਉਹਨਾਂ ਦਾ। ਤੇ ਭੱਲਾ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਉਹਨਾਂ ਆਪਾਂ ਸਦਾ ਯਾਦ ਰੱਖੀਏ ਤੇ ਉਹਨਾਂ ਦੀ ਕੋਈ ਵਧੀਆ ਯਾਦਗਾਰ ਬਣਾਈਏ ਮੋਹਾਲੀ ਦੇ ਵਿੱਚ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਹਾਸੇ ਬਖੇਰਦੀਆਂ ਰਹਿਣ, ਵੰਡਦੀਆਂ ਰਹਿਣ। ਤੇ ਮੈਂ ਦਿਲੋਂ ਸਤਿਕਾਰ ਕਰਦਾ ਕਿਉਂਕਿ ਉਹ ਮੇਰੇ ਨਾਲ ਅੰਦਰੋਂ ਬਹੁਤ ਜ਼ਿਆਦਾ ਜੁੜੇ ਹੋਏ ਸੀ। ਬੜਾ ਜ਼ਿਆਦਾ ਦੁੱਖ ਵੀ ਹੈ, ਪਰ ਚਲੇ ਸਾਰਿਆਂ ਨੇ ਜਾਣਾ, ਉਹਨਾਂ ਦੀ ਯਾਦ ਸਦਾ ਦਿਲ 'ਚ ਰਹੂਗੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਤੁਹਾਡਾ ਮੀਡੀਆ ਦਾ।
ਔਲਖ ਸਾਹਿਬ।